ਇੱਕ ਕੈਮਿਸਟ ਦੀ ਧੀ ਵਿਆਹੀ ਗਈ ਤਾਂ ਉਹਦੀ ਸੱਸ ਨਾਲ ਬਹੁਤੀ ਬਣਦੀ ਨਹੀਂ ਸੀ। ਇੱਕ ਦਿਨ ਉਸ ਨੇ ਆਪਣੇ ਪਾਪਾ ਨੂੰ ਕਿਹਾ ਕਿ ਮੈਨੂੰ ਕੋਈ ਜ਼ਹਿਰ ਲਿਆ ਕੇ ਦੇ ਪਾਪਾ, ਮੈਂ ਬੁੱਢੀ ਦਾ ਕੰਮ ਤਮਾਮ ਕਰਨਾ ਹੈ। ਅੱਗਿਓਂ ਬਾਪ ਨੇ ਕਿਹਾ ਕਿ ਪੁੱਤ, ਅਜਿਹਾ ਕਰੇਂਗੀ ਤਾਂ ਸ਼ੱਕ ਤੇਰੇ 'ਤੇ ਜਾਊ, ਤੂੰ ਜੇਲ੍ਹ ਚਲੀ ਜਾਏਂਗੀ। ਇੱਕ ਕੰਮ ਕਰਦੇ ਆਂ, ਮੈਂ ਤੈਨੂੰ ਸਲੋ ਜ਼ਹਿਰ ਲਿਆ ਦਿੰਨਾ, ਉਹ ਦੇ, ਛੇ ਕੁ ਮਹੀਨਿਆਂ 'ਚ ਕੰਮ ਹੋ ਜੂ। ਹਾਂ, ਵਿੱਚ ਦੀ ਆਪਦਾ ਵਤੀਰਾ ਨਰਮ ਤੇ ਪਿਆਰ ਵਾਲਾ ਰੱਖੀਂ ਤਾਂ ਕਿ ਤੇਰੇ 'ਤੇ ਸ਼ੱਕ ਨਾ ਜਾਵੇ। ਲਓ ਜੀ, ਧੀ ਨੇ ਉਵੇਂ ਹੀ ਕੀਤਾ। ਇਹਦੇ ਨਾਲ ਕੀ ਹੋਇਆ ਕਿ ਘਰ ਦਾ ਮਾਹੌਲ ਠੀਕ ਹੋਣ ਲੱਗ ਗਿਆ, ਕਿਉਂਕਿ ਨੂੰਹ ਦੀ ਨਰਮਾਈ ਤੇ ਮੁਹੱਬਤ ਦੇਖ ਸੱਸ ਵੀ ਪਿਆਰ ਕਰਨ ਲੱਗ ਪਈ। ਇੱਕ ਦਿਨ ਜਦੋਂ ਕੁੜੀ ਦਾ ਬਾਪ ਫੇਰ ਘਰ ਆਇਆ ਤਾਂ ਉਸਨੇ ਆਪਣੇ ਪਿਤਾ ਨੂੰ ਕਿਹਾ, ਪਾਪਾ, ਮੇਰੀ ਸੱਸ ਤਾਂ ਬਹੁਤ ਚੰਗੀ ਹੈ, ਪਲੀਜ਼ ਮੈਨੂੰ ਐਂਟੀਡੋਟ ਲਿਆ ਦਿਓ, ਮੈਂ ਆਪਣੀ ਸੱਸ ਨੂੰ ਨਹੀਂ ਮੁਕਾਉਣਾ। ਪਿਤਾ ਨੇ ਹੱਸ ਕੇ ਕਿਹਾ, ਬੇਟੇ, ਮੈਂ ਤੈਨੂੰ ਜੋ ਦਿੱਤਾ ਸੀ ਉਹ ਜ਼ਹਿਰ ਨਹੀਂ ਸੀ, ਸਵੀਟਨਰ ਸੀ। ਅਸਲੀ ਗੱਲ ਤਾਂ ਵਤੀਰੇ ਦੀ ਸੀ ਪੁੱਤ। ਨਿੱਕੀ ਜਿਹੀ ਕਹਾਣੀ ਇਹੋ ਦੱਸਦੀ ਹੈ ਕਿ ਅਸਲ 'ਚ ਰਿਸ਼ਤੇ ਤਾਲਮੇਲ ਤੇ ਨੇਕ ਵਤੀਰੇ ਨਾਲ ਨਿਭਦੇ ਹਨ। ਪ੍ਰੇਮ ਭਾਵ ਹੀ ਰਿਸ਼ਤਿਆਂ ਦੀ ਕੁੰਜੀ ਹੈ। ਰਿਸ਼ਤੇ 'ਚ ਸੁਣਨਾ ਬਹੁਤ ਜ਼ਰੂਰੀ ਹੈ। ਸਮੱਸਿਆ ਹੈ ਕਿ ਅਸੀਂ ਕਿਸੇ ਨੂੰ ਘੱਟ ਸੁਣਦੇ ਹਾਂ ਤੇ ਅਗਲੇ ਨੂੰ ਵਧੇਰੇ ਸੁਣਾਉਂਦੇ ਹਾਂ।